ਅੱਜ ਦੀ ਵੱਡੀ ਖਬਰ ਮੁਲਾਜ਼ਮਾਂ ਨਾਲ ਸੰਬੰਧਿਤ ਹੈ। ਅਧਿਆਪਕਾਂ ਨੇ ਸੀਐਮ ਮਾਨ ਦੇ ਨਾਂ ਸੌਂਪਿਆ ਡੀਈਓ ਐਲੀਮੈਂਟਰੀ ਨੂੰ ਮੰਗ ਪੱਤਰ। ਪੂਰੀ ਖਬਰ ਦੇਖਣ ਦੇ ਲਈ ਸਾਡੇ ਨਾਲ ਬਣੇ ਰਹੋ ਚੈਨਲ ਦੇ ਨਾਲ। ਉਸ ਤੋਂ ਪਹਿਲਾਂ ਜੇ ਤੁਸੀਂ ਚੈਨਲ ਤੇ ਨਵੇਂ ਹੋ ਤਾਂ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਿਓ। ਸ਼ੁਰੂ ਕਰਦੇ ਹਾਂ ਅੱਜ ਦੀ ਵੱਡੀ ਅਪਡੇਟ। ਐਲੀਮੈਂਟਰੀ ਟੀਚਰਜ਼ ਯੂਨੀਅਨ ਪੰਜਾਬ ਦੇ ਸੱਦੇ ਤੇ ਅੱਜ ਐਲੀਮੈਂਟਰੀ ਟੀਚਰਜ਼ ਯੂਨੀਅਨ ਪੰਜਾਬ ਦੀ ਜ਼ਿਲ੍ਹਾ ਇਕਾਈ ਵੱਲੋਂ ਪੰਜਾਬ ਮੀਤ ਪ੍ਰਧਾਨ ਰਵੀਕਾਂਤ, ਸਟੇਟ ਬਾਡੀ ਮੈਂਬਰ ਰਮਨ ਕੁਮਾਰ, ਜ਼ਿਲ੍ਹਾ ਪ੍ਰਧਾਨ ਵਿਨੋਦ ਕੁਮਾਰ ਵੱਲੋਂ ਜ਼ਿਲ੍ਹਾ ਸਿੱਖਿਆ ਅਫਸਰ ਐਲੀਮੈਂਟਰੀ ਸ਼੍ਰੀਮਤੀ ਕਮਲਦੀਪ ਕੌਰ ਨੂੰ ਸੌ ਅਧਿਆਪਕਾਂ ਦੀ ਵੱਖ-ਵੱਖ ਮੰਗਾਂ ਸੰਬੰਧੀ ਮੁੱਖ ਮੰਤਰੀ ਪੰਜਾਬ ਦੇ ਨਾਂ ਮੰਗ ਪੱਤਰ ਸੌਂਪਿਆ ਗਿਆ। ਮੰਗ ਪੱਤਰ ਸੌਂਪਦਿਆਂ ਉਹਨਾਂ ਕਿਹਾ ਕਿ ਪ੍ਰਾਇਮਰੀ ਪੱਧਰ ਨੇ ਹੀ ਸੈਕੰਡਰੀ ਪੱਧਰ ਦੀ ਨੀਂਹ ਉਸਰਨੀ ਹੁੰਦੀ ਹੈ, ਇਸ ਲਈ ਪ੍ਰਾਇਮਰੀ ਪੱਧਰ ਦੀ ਸਿੱਖਿਆ ਦੀ ਮਜ਼ਬੂਤੀ ਲਈ ਇਹਨਾਂ ਮਸਲਿਆਂ ਵੱਲ ਵਿਸ਼ੇਸ਼ ਧਿਆਨ ਦੇਣ ਦੀ ਲੋੜ ਹੈ। ਉਹਨਾਂ ਆਪਣੀਆਂ ਮੰਗਾਂ ਸੰਬੰਧੀ ਜਾਣਕਾਰੀ ਦਿੰਦਿਆਂ ਦੱਸਿਆ ਕਿ ਹਾਲ ਹੀ ਵਿੱਚ ਵਿਭਾਗ ਵੱਲੋਂ ਮਹਿੰਗਾਈ ਦੇ ਯੁੱਗ ਵਿੱਚ ਮਿਡ ਡੇ ਮੀਲ ਸੰਬੰਧੀ ਬਿਨਾਂ ਰਾਸ਼ੀ ਵਧਾਇਆਂ ਪੂੜੀਆਂ ਖਵਾਉਣ ਦੇ ਦਿੱਤੇ ਆਦੇਸ਼ ਤੇ ਕੇਲੇ ਖਰੀਦਣ 'ਚ ਆਉਣ ਵਾਲੀਆਂ ਮੁਸ਼ਕਲਾਂ ਨੂੰ ਹੱਲ ਕਰਨ ਲਈ ਢੁਕਵੇਂ ਕਦਮ ਚੁੱਕੇ ਜਾਣ। ਅਧਿਆਪਕਾਂ ਕੋਲੋਂ ਹਰੇਕ ਤਰ੍ਹਾਂ ਦੀ ਗੈਰ ਵਿੱਦਿਅਕ ਕੰਮ ਸਮੇਤ ਬੀ ਐਲ ਓ ਦਾ ਕੰਮ ਬੰਦ ਕਰਾ ਕੇ ਅਧਿਆਪਕਾਂ ਨੂੰ ਸਿਰਫ ਪੜ੍ਹਾਈ ਵੱਲ ਕੇਂਦਰਿਤ ਕੀਤਾ ਜਾਵੇ। ਮਾਸਟਰ ਕੇਡਰ ਅਤੇ ਹੋਰ ਪ੍ਰਾਇਮਰੀ ਪੱਧਰ ਦੀਆਂ ਰਹਿੰਦੀਆਂ ਸਭ ਪ੍ਰਮੋਸ਼ਨਾਂ ਬਿਨਾਂ ਕਿਸੇ ਦੇਰੀ ਤੋਂ ਕੀਤੀਆਂ ਜਾਣ। ਬਾਕੀ ਵਿਸ਼ਿਆਂ ਦੇ ਨਾਲ ਨਾਲ ਫਾਈਨ ਆਰਟਸ ਯੋਗਤਾ ਪੂਰੀ ਕਰਦੇ ਅਧਿਆਪਕਾਂ ਨੂੰ ਆਰਟਸ ਕਰਾਫਟ ਵਜੋਂ ਅਤੇ ਵੋਕੇਸ਼ਨਲ ਯੋਗਤਾ ਪੂਰੀ ਕਰਦੇ ਅਧਿਆਪਕਾਂ ਨੂੰ ਵੀ ਅਧਿਆਪਕਾਂ ਨੂੰ ਵੀ ਮਾਸਟਰ ਕੇਡਰ ਵਿੱਚ ਪ੍ਰਮੋਟ ਕੀਤਾ ਜਾਵੇ। ਹੈੱਡ ਟੀਚਰਸ ਦੀ ਖਤਮ ਕੀਤੀਆਂ ਉੱਨੀ ਸੌ ਚਾਰ ਪੋਸਟਾਂ ਤੁਰੰਤ ਬਹਾਲ ਕੀਤੀਆਂ ਜਾਣ। ਬੀਪੀਓਜ਼ ਪ੍ਰਮੋਸ਼ਨਾਂ ਪਹਿਲਾਂ ਵਾਂਗ ਪਚੱਤਰ ਪ੍ਰਤੀਸ਼ਤ ਕੋਟੇ ਤਹਿਤ ਜ਼ਿਲ੍ਹਾ ਪੱਧਰ ਤੇ ਕੀਤੀਆਂ ਜਾਣ। ਸੈਂਟਰ ਹੈੱਡ ਅਧਿਆਪਕਾਂ ਦੀਆਂ ਮੋਹਾਲੀ ਵਿਖੇ ਟ੍ਰੇਨਿੰਗਾਂ ਨਾ ਲਗਾਈਆਂ ਜਾਣ। ਸੈਂਟਰ ਪੱਧਰ ਤੇ ਡਾਟਾ ਐਂਟਰੀ ਆਪਰੇਟਰ ਅਤੇ ਪੀਟੀਆਈ ਖੇਡ ਅਫਸਰਾਂ ਦੀਆਂ ਨਿਯੁਕਤੀਆਂ ਕੀਤੀਆਂ ਜਾਣ। ਹਰੇਕ ਸਕੂਲ ਵਿੱਚ ਸਵਾਈ ਸਫਾਈ ਸੇਵਕ ਦਿੱਤੇ ਜਾਣ। ਅਧਿਆਪਕ ਦੇ ਹਰੇਕ ਤਰ੍ਹਾਂ ਦੇ ਬਕਾਏ ਬਿਨਾਂ ਕਿਸੇ ਦੇਰੀ ਤੋਂ ਦਿੱਤੇ ਜਾਣ। ਵਿੱਤੀ ਮੰਗਾਂ ਸੰਬੰਧੀ ਜਾਣਕਾਰੀ ਦਿੰਦਿਆਂ ਉਹਨਾਂ ਕਿਹਾ ਕਿ ਪੁਰਾਣੀ ਪੈਨਸ਼ਨ, ਕੱਟੇ ਭੱਤੇ, ਬਾਰਡਰ ਰੂਰਲ ਸਮੇਤ ਹੋਰ ਭੱਤੇ ਤੁਰੰਤ ਲਾਗੂ ਕੀਤੇ ਜਾਣ। ਪੈ ਪੇ ਕਮਿਸ਼ਨ ਵੱਲੋਂ ਦਿੱਤੇ ਗੁਣਾਂਕ ਲਾਗੂ ਕਰਕੇ ਬਕਾਏ ਅਤੇ ਡੀ ਏ ਦੇ ਰਹਿੰਦੇ ਬਕਾਏ ਤੁਰੰਤ ਦਿੱਤੇ ਜਾਣ। ਕੱਚੇ ਅਧਿਆਪਕਾਂ ਨੂੰ ਪੂਰੇ ਲਾਭਾਂ ਸਮੇਤ ਪੂਰੇ ਗ੍ਰੇਡ 'ਚ ਪੱਕੇ ਕੀਤੇ ਜਾਵੇ ਪੱਕੇ ਕੀਤਾ ਜਾਵੇ। ਪ੍ਰਾਇਮਰੀ ਅਤੇ ਪ੍ਰੀ ਪ੍ਰਾਇਮਰੀ ਪੱਧਰ ਤੇ ਨਵੀਂ ਭਰਤੀ ਕੀਤੀ ਜਾਵੇ। ਇਸ ਮੌਕੇ ਇਸ ਮੌਕੇ ਤੇ ਜਗਦੀਸ਼ ਕੁਮਾਰ ਸਿਆਲੀ, ਵਰਿੰਦਰ ਕੁਮਾਰ ਘਿਆਲਾ, ਮੀਨੂ ਸ਼ਰਮਾ, ਅਨੁਰਾਧਾ ਆਜੀ ਆਦਿ ਹਾਜ਼ਰ ਹਨ।